ਉਹ ਵੀ ਮਿੱਤਰੋ, ਕਹਿੰਦੇ ਕਰੋ ਨੋਟ, ਅੱਜ ਫੇਰ ਇੱਕ ਆਪਾਂ ਨਵੇਂ ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਆ, ਜਿੱਥੇ ਟੌਪ ਦੀਆਂ ਟੀਮਾਂ ਸੀ ਸਾਰੀਆਂ ਤੇ ਟੌਪ ਦੇ ਮੈਚ ਹੋਏ। ਇਕੱਤੀ ਇਕੱਤੀ ਹਜ਼ਾਰ ਬੈਸਟਾਂ ਨੂੰ ਸੀ। ਕੌਣ ਲੈ ਗਿਆ ਫਿਰ ਜਿੱਤ ਗਿਆ ਅੱਜ ਇਕੱਤੀ ਇਕੱਤੀ ਹਜ਼ਾਰ? ਕਿਹੜਾ ਪਲੇਅਰ ਬੈਸਟ ਰਿਹਾ, ਰੇਡਰ ਤੇ ਬੈਸਟ ਜਾਫੀ ਬਣਿਆ? ਜਿਹੜੇ ਮੇਰੇ ਵੀਰ ਚੈਨਲ ਤੇ ਪਹਿਲੀ ਵਾਰੀ ਜੁੜੇ ਆਪਣੇ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਗੱਲ ਕਰਾਂਗੇ ਭਗਤਾ ਭਾਈ, ਡਿਸਟ੍ਰਿਕਟ ਬਠਿੰਡੇ ਦੇ ਵਿੱਚ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ। ਫਾਈਨਲ ਮੈਚ ਹੋਇਆ ਸੀਗਾ ਸ਼ੂਸ਼ਕ ਤੇ ਦਬੁਰਜੀ ਦੇ ਵਿੱਚ। ਸਿਰੇ ਦਾ ਮੈਚ ਹੋਇਆ ਪੂਰਾ ਤਕੜਾ। ਜਿਹਦੇ ਵਿੱਚ ਦਬੁਰਜੀ ਰਹੀ ਫਾਸਟ ਪੰਦਰਾਂ ਨੰਬਰ ਲੈ ਕੇ ਤੇ ਸ਼ੂਸ਼ਕ ਰਹੀ ਸਾਢੇ ਸੱਤ ਨੰਬਰ ਲੈ ਕੇ ਸੈਕਿੰਡ। ਬੈਸਟ ਰੇਡਰ ਬਣਿਆ ਇੱਥੇ ਦੀਪ ਦਬੁਰਜੀ ਵਾਲਾ, ਸੱਤ ਰੇਡਾਂ ਪਾ ਕੇ ਛੇ ਨੰਬਰ ਲੈ ਗਿਆ ਮੁੰਡਾ। ਤੇ ਬੈਸਟ ਜਾਫੀ ਬਣਿਆ ਗੁਰਵਿੰਦਰ ਘਾਂਗਾ, ਚਾਰ ਟੱਚ ਤਿੰਨ ਜੱਫੇ। ਜੱਗੂ ਦੇ ਟੱਚ ਜ਼ਿਆਦੇ ਸੀ, ਜੱਫੂ ਦੇ ਜੱਗੂ ਦੇ ਵੀ ਜੱਫੇ ਸੀਗੇ ਤਿੰਨ ਹੀ। ਬੈਸਟਾਂ ਦੇ ਲਈ ਇਕੱਤੀ ਇਕੱਤੀ ਹਜ਼ਾਰ ਸੀ। ਪਹਿਲਾ ਇਨਾਮ ਇਕਿਆਸੀ ਹਜ਼ਾਰ ਸੀ ਤੇ ਦੂਜਾ ਇਨਾਮ ਇਕਾਹਠ ਹਜ਼ਾਰ ਸੀਗਾ।